ਪਿਸਟਲ ਭਿੰਡਰਾਂ ਵਾਲਾ ਵੀ ਆ ਗਿਆ ਮੇਰੇ ਵੀਰੋ। ਲੈ ਵੀ ਪਿਸਟਲ ਇੱਕ ਵਾਰੀ ਪਾ ਫਤਿਹ ਦੀ ਸਾਂਝ ਰੱਬ ਰੂਪੀ ਸੰਗਤਾਂ ਦੇ ਨਾਲ।
ਨਾਲ ਹੋ, ਪਿੱਛੇ ਹੋ ਜਾ ਕਰੋ। ਇੱਧਰ ਆ ਯਾਰ।
ਪਿੰਡ ਢੀਮੇ ਢੀਮਾਂ ਵਾਲੀ ਦੇ ਇਸ ਪਵਿੱਤਰ ਗਰਾਊਂਡ ਵਿੱਚ ਇਕੱਤਰ ਹੋਏ ਬਹੁਤ ਸਤਿਕਾਰਯੋਗ ਦੂਰ ਨੇੜੇ ਤੋਂ ਆਏ ਦਰਸ਼ਕ ਵੀ, ਇਸ ਮੇਲੇ ਦੀ ਰੌਣਕ ਜਿੰਦ ਜਾਨ ਖਿਡਾਰੀ ਭਰਾ ਔਰ ਸਾਡੇ ਬਹੁਤ ਹੀ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ, ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਜੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਪੰਜਾਬ ਦੇ ਵਿੱਚ ਨਵੀਂ ਜਿੰਦ ਜਾਨ ਪਾਈ ਹੈ। ਜਦੋਂ ਮੈਂ ਇੱਥੇ ਆਇਆ ਸੀ ਤੇ ਮੈਨੂੰ ਇੱਕ ਬਹੁਤ ਵਧੀਆ ਅਲੌਕਿਕ ਨਜ਼ਾਰਾ ਨਜ਼ਰ ਆਇਆ ਕਿ ਕਾਫੀ ਸਾਲਾਂ ਬਾਅਦ।
ਯਾਮਾ ਕਹਿੰਦੇ ਦੇਸਲੇ ਵਾਲਾ ਵੀ ਪੁੱਜਿਆ ਹੋਇਆ ਹੈ। ਕਪੂਰਥਲੇ ਜ਼ਿਲ੍ਹੇ ਦੀ ਧਰਤੀ ਹੈ। ਇੱਕ ਯਾਦਗਾਰੀ ਫੋਟੋ ਹਨੇਰੀਆਂ ਵੀ ਆਉਂਦੀਆਂ, ਆ ਕੇ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਪ੍ਰੀਤ ਫਰੀਦਕੋਟੀਆ ਵੱਡਾ ਬਾਈ ਹੈ, ਵੱਡਾ ਪਿਆਰ ਪੁੱਜਦਾ ਕਰ ਗਿਆ, ਮੈਂ ਧੰਨਵਾਦ ਕਰਦਾ। ਸਾਡੇ ਬਜਰੰਗੀ ਹੋਣੀ ਪੁੱਜੇ ਹੈ। ਮੈਚ ਚੋਟੀ ਦਾ ਖੇਡਿਆ ਜਾਵੇਗਾ। ਗੁਰੂ ਸਰੀਆ ਵੱਡਾ ਭਰਾ ਪੁੱਜਿਆ ਹੋਇਆ ਹੈ ਵੱਡੇ ਬਾਈ।